ਅਸੀਂ ਖੜੇ ਆ ਪਿੰਡ ਸਾਂਗਰਿਆਂ ਦੀਆਂ ਬੈਕਾਂ ਦੇ ਵਿੱਚ। ਇੱਥੋਂ ਨਾਲ ਡੰਗਰ ਜਿਹੜੇ ਨੇ ਇੱਥੋਂ ਕੱਢ ਕੇ ਬਾਹਰ ਸੇਫ ਕਿਸੇ ਜਗ੍ਹਾ ਦੇ ਵਿੱਚ ਲਿਜਾਏ ਜਾ ਰਹੇ ਨੇ। ਡੰਗਰ ਸਾਰੇ ਇੱਥੋਂ ਰੈਸਕਿਊ ਕਰਕੇ ਲੈ- ਲੈ ਕੇ ਜਾ ਰਹੇ ਆ। ਸੋ ਨਾਲ ਇਹਨਾਂ ਦੇ ਵੀਰਾਂ ਦੇ ਲੱਗ ਕੇ ਅਸੀਂ ਸਾਰੇ ਹੀ ਸੇਵਾਦਾਰ ਜਿਹੜੇ ਨੇ ਉਹ ਇੱਥੋਂ ਡੰਗਰ ਲੈ ਕੇ ਜਾਂਦੇ। ਵੀਰ ਵੀ ਵੇਖੋ ਨਾਲ ਡੰਗਰ ਦੇਖੋ, ਪਾਣੀ ਦੇਖੋ, ਇਹਦਾ ਨਾਲ ਸਹਿ ਸਹਿ ਨਾਲ ਬੇੜੀਆਂ ਦੇ ਨਾਲ ਲੱਗ ਕੇ ਇਹਨਾਂ ਨੂੰ ਲੈ ਕੇ ਜਾਣਾ ਨਹੀਂ। ਇੱਥੋਂ ਬੜਾ ਔਖਾ ਸਮਾਂ ਜਿਹੜਾ ਵਾ ਇੱਥੇ ਪਿੰਡਾਂ ਦੇ ਵਿੱਚ ਬਣਿਆ ਹੋਇਆ ਵਾ। ਘਰਾਂ ਦੇ ਵਿੱਚ ਲੋਕ ਸੇਫ ਨੇ ਕਿਉਂ ਦੁਬਾਰਾ ਤੋਂ ਪਾਣੀ ਦਾ ਸਤਰ ਜਿਹੜਾ ਇੱਥੇ ਵਧਣਾ ਸ਼ੁਰੂ ਹੋ ਜਾਣਾ। ਦੋ ਡਾਕਟਰ ਸਾਹਿਬ ਆਏ ਨੇ, ਡੰਗਰਾਂ ਦੇ ਡਾਕਟਰ ਨੇ, ਅਹ ਗੁਰਦਾਸਪੁਰ ਤੋਂ ਟੀਮ ਆਈ ਹੋਈ ਹੈ। ਇਹ ਵੀ ਸਾਡੇ ਨਾਲ ਅੱਜ ਸਵੇਰ ਤੋਂ ਹੀ ਲੱਗੇ ਹੋਏ ਨੇ।
ਅੱਜ ਆਪਾਂ ਜਿਹੜਾ ਇਸ ਨਗਰ ਦੇ ਵਿੱਚ ਜੋ ਪਸ਼ੂ ਜਿਹੜੇ ਬਿਮਾਰ ਸੀਗੇ, ਜਿਹੜੇ ਕਿਸੇ ਕਾ ਜਿਹੜਾ ਫਲੱਡ ਕਾਰਨ ਜਿਹੜਾ ਵਾ ਢਿੱਲ ਮੱਠ ਸੀਗਾ, ਜੋ ਪੱਠੇ ਘੱਟ ਖਾਂਦਾ ਜਾਂ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਸੀਗਾ, ਉਹ ਸਾਰੇ ਹੀ ਜਿਹੜੇ ਨਗਰ ਫਿਰ ਕੇ ਉਹਨੂੰ ਆਪਾਂ ਜਿਹੜਾ ਵਾ ਇਲਾਜ ਕਰਨ ਦੀ ਅੱਜ ਕੋਸ਼ਿਸ਼ ਕੀਤੀ।
ਕਿੰਨੇ ਡਾਕਟਰ ਸਾਹਿਬ ਜਿਹੜੇ ਅੱਜ ਇੱਥੇ ਆਏ ਜੀ?
ਪੰਜ ਡਾਕਟਰਾਂ ਦੀ ਟੀਮ ਜਿਹੜੀ ਹੈ ਅੱਜ ਇੱਥੇ ਪਹੁੰਚੀ ਹੈ, ਕਿਉਂਕਿ ਪਹਿਲਾਂ ਵੀ ਜਿਹੜਾ ਵਾ Khalsa Aid ਜਿਹੜਾ ਬਹੁਤ ਜ਼ਿਆਦਾ ਜਿਹੜਾ ਵਾ ਸਾਡੀ ਸ- ਸੰਸਥਾ ਨੂੰ ਸਹਿਯੋਗ ਕਰਦੀ ਹੈ ਔਰ ਅਸੀਂ ਵੀ ਜਦੋਂ ਕਿਤੇ Khalsa Aid ਜਿੱਥੇ ਵੀ ਸੇ- ਸੇਵਾਵਾਂ ਵਾਸਤੇ ਜਾਂਦੀ ਹੈ, ਕੋਸ਼ਿਸ਼ ਕਰੀਦੀ ਹੈ ਵੀ ਸਾਡੇ ਕੋਲ ਜਿੰਨਾ ਵੀ ਕੋਲ ਸੇਵਾ ਹੁੰਦੀ ਆ ਉਹ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।